ਥਾਣਾ ਸਿਟੀ 2 ਬਰਨਾਲਾ ਪੁਲਿਸ ਵੱਲੋਂ ਲੁੱਟਾਂ ਖੋਹਾਂ ਕਰਨ ਦੀ ਤਾਕ ਵਿੱਚ 4 ਅਤੇ ਚਿੱਟੇ ਸਮੇਤ ਇੱਕ ਕਾਬੂ, ਦੋ ਮੋਬਾਈਲ ਕੀਤੇ ਬਰਾਮਦ। ਮਾੜੇ ਅਨਸਰਾਂ ਨੂੰ ਦਿੱਤੀ ਚੇਤਾਵਨੀ, ਸ਼ਹਿਰ ਛੱਡ ਜੋ ਜਾਂ ਬਖਸ਼ੇ ਨਹੀਂ ਜਾਓਗੇ। ਤਿਉਹਾਰਾਂ ਦੇ ਮੱਦੇਨਜ਼ਰ ਪੁਲਿਸ ਵੱਲੋਂ ਲਗਾਤਾਰ ਗਸ਼ਤ ਵਧਾਈ ਗਈ ਹੈ ਤਾਂ ਜੋ ਸ਼ਹਿਰ ਨਿਵਾਸੀ ਸੁਰੱਖਿਅਤ ਰਹਿ ਸਕਣ। ਇਸੇ ਗਸ਼ਤ ਦੌਰਾਨ ਥਾਣਾ ਸਿਟੀ 2 ਬਰਨਾਲਾ ਪੁਲਿਸ ਵੱਲੋਂ ਐਸਐਚਓ ਚਰਨਜੀਤ ਸਿੰਘ ਦੀ ਅਗਵਾਈ ਹੇਠ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਪਲੈਨਿੰਗ ਕਰਦੇ ਹੋਏ 4 ਨੂੰ ਕਾਬੂ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਗਈ ਹੈ ਅਤੇ ਉਹਨਾਂ ਪਾਸੋਂ ਦੋ ਮੋਬਾਈਲ ਫੋਨ ਵੀ ਬਰਾਮਦ ਕੀਤੇ ਗਏ ਹਨ। ਜਾਣਕਾਰੀ ਦਿੰਦਿਆਂ ਐਸਐਚਓ ਸਿਟੀ 2 ਚਰਨਜੀਤ ਸਿੰਘ ਨੇ ਦੱਸਿਆ ਕਿ ਪੁਲਿਸ ਨੂੰ ਗਸ਼ਤ ਦੌਰਾਨ ਸੂਚਨਾ ਮਿਲੀ ਸੀ ਕਿ ਚਾਰ ਵਿਅਕਤੀ ਵੱਡੇ ਪੱਧਰ ਤੇ ਲੁੱਟ ਖੋਹ ਕਰਨ ਦੀ ਤਾਕ ਵਿੱਚ ਸਨ ਤੇ ਉਹਨਾਂ ਨੂੰ ਕਾਬੂ ਕਰਕੇ ਦੋ ਮੋਬਾਈਲ ਫੋਨ ਬਰਾਮਦ ਕੀਤੇ ਗਏ ਹਨ। ਇਸੇ ਤਰ੍ਹਾਂ ਇੱਕ ਹੋਰ ਮਾਮਲੇ ਦੇ ਵਿੱਚ ਗੁਪਤ ਇਤਲਾਹ ਤੇ ਇੱਕ ਵਿਅਕਤੀ ਜੋ ਕਿ ਜ਼ਿਲ੍ਹਾ ਗੁਰਦਾਸਪੁਰ ਬਰਨਾਲਾ ਵਿਖੇ ਆਪਣੀ ਕਾਰ ਤੇ ਚਿੱਟਾ ਨਸ਼ੀਲਾ ਪਾਊਡਰ ਵੇਚਦਾ ਹੈ, ਪੁਲਿਸ ਵੱਲੋਂ ਮਾਮਲਾ ਦਰਜ ਕਰਨ ਤੋਂ ਬਾਅਦ ਦੌਰਾਨੇ ਗਸ਼ਤ 18.65 ਗ੍ਰਾਮ ਚਿੱਟਾ ਸਮੇਤ ਗ੍ਰਿਫਤਾਰ ਕੀਤਾ ਗਿਆ। ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ ਜੋ ਹੋਰ ਖੁਲਾਸੇ ਹੋ ਸਕਣ।
ਜੋ ਬੰਦੇ ਫੜੇ ਆ, ਰਿਕਵਰ ਕੀਤੇ ਮੁੰਡੇ, ਕੀ ਕਹਿਣਾ ਚਾਹੁੰਦੇ?
ਮੈਂ ਚਰਨਜੀਤ ਸਿੰਘ, ਐਸਐਚਓ ਸਿਟੀ 2 ਬਰਨਾਲਾ। ਅੱਜ ਮਾਨਯੋਗ ਐਸਐਸਪੀ ਸਾਹਿਬ ਬਰਨਾਲਾ ਸ੍ਰੀ ਸਰਫਰਾਜ ਆਲਮ ਸਰ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਤੇ ਸ੍ਰੀ ਸਤਵੀਰ ਸਿੰਘ ਬੈਂਸ ਡੀਐਸਪੀ ਬਰਨਾਲਾ ਦੀ ਅਗਵਾਈ ਦੇ ਵਿੱਚ ਅਸੀਂ ਜਿਹੜਾ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਗਸ਼ਤਾਂ ਰਾਹੀਂ, ਪੈਟਰੋਲਿੰਗਾਂ ਰਾਹੀਂ ਅਸੀਂ ਸ਼ਹਿਰ ਨੂੰ ਕਵਰ ਕੀਤਾ ਹੋਇਆ, ਕਿਉਂਕਿ ਤਿਉਹਾਰਾਂ ਦੇ ਮੱਦੇਨਜ਼ਰ ਕਾਫੀ ਨਿਗਰਾਨੀ ਵਧਾਈ ਹੋਈ ਹੈ, ਜਿਹਦੇ ਆਧਾਰ ਤੇ ਕੱਲ੍ਹ ਸਾਡੀ ਟੀਮ ਨੂੰ ਦੌਰਾਨੇ ਗਸ਼ਤ ਇਤਲਾਹ ਮਿਲੀ ਸੀ ਕਿ ਕੁਝ ਲੋਕ ਗੁਰਦਿੱਤ ਸਿੰਘ, ਸੰਜੇ ਕੁਮਾਰ, ਜਸਵਿੰਦਰ ਤੇ ਅਨਮੋਲ ਨਾਂ ਦੇ ਜਿਹੜੇ ਮੁੰਡੇ ਨੇ, ਜਿਹੜੇ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਤਾਕ ਦੇ ਵਿੱਚ ਨੇ, ਜਿਸ ਤੇ ਅਸੀਂ ਮੁਕੱਦਮਾ ਦਰਜ ਕਰਕੇ ਇਹਨਾਂ ਦੀ ਤਲਾਸ਼ ਕੀਤੀ, ਜਿਹੜੇ ਇਹ ਚਾਰੋਂ ਬੰਦੇ ਸਾਨੂੰ ਮੋਟਰਸਾਈਕਲ ਦੇ ਸਮੇਤ ਕਾਬੂ ਆ ਗਏ ਨੇ ਤੇ ਜਿਨ੍ਹਾਂ ਦੇ ਪਾਸੋਂ ਸਨੈਚ ਕੀਤੇ ਹੋਏ ਦੋ ਮੋਬਾਈਲ ਵੀ ਸਾਨੂੰ ਰਿਕਵਰ ਹੋਏ ਨੇ ਤੇ ਜਿਨ੍ਹਾਂ ਨੂੰ ਅਸੀਂ ਗ੍ਰਿਫਤਾਰ ਕਰਕੇ ਇਹਨਾਂ ਨੂੰ ਜਿਹੜੀ ਅੱਜ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰ ਰਹੇ ਹਾਂ। ਇਹਨਾਂ ਦਾ ਰਿਮਾਂਡ ਹਾਸਲ ਕਰਕੇ ਹੋਰ ਜ਼ਿਆਦਾ ਪੁੱਛਗਿੱਛ ਜਿਹੜੀ ਕੀਤੀ ਜਾਏਗੀ।
ਸਰ, ਲੱਗਦਾ ਕਿ ਬਰਨਾਲਾ ਸ਼ਹਿਰ ਵਿੱਚ ਠੱਲ ਪਊਗੀ?
ਬਿਲਕੁਲ, ਦੇਖੋ ਜਿਵੇਂ ਪਹਿਲਾਂ ਵੀ ਤੁਸੀਂ ਵੇਖਿਆ, ਇੱਕ ਇਸੇ ਤਰ੍ਹਾਂ ਹੀ ਜਿਹੜੀ ਸਾਡੀ ਟੀਮ ਹੈ ਜ਼ਿਲ੍ਹੇ ਦੀ ਲੱਗੀ ਹੋਈ ਹੈ, ਵੱਖ-ਵੱਖ ਕਿਸੇ ਕਿਸਮ ਦੀ ਵੀ ਕੋਈ ਘਟਨਾ ਵਾਪਰਦੀ ਹੈ ਤਾਂ ਉਹਨੂੰ ਅਸੀਂ ਬਹੁਤ ਜਲਦ ਜਿਹੜਾ ਰਾਉਂਡ ਅਪ ਕਰਦੇ ਹਾਂ ਦੋਸ਼ੀਆਂ ਨੂੰ ਔਰ ਮੁਕੱਦਮੇ ਦਰਜ ਹੁੰਦੇ ਨੇ। ਇਹਨਾਂ ਦੇ ਗ੍ਰਿਫਤਾਰ ਹੋਣ ਨਾਲ ਵੀ ਦੇਖੋ, ਜਿਹੜੀਆਂ ਨਿੱਕੀਆਂ ਮੋਟੀਆਂ ਵਾਰਦਾਤਾਂ ਮੋਬਾਈਲ ਸਨੈਚ ਦੀਆਂ ਕਰ ਰਹੇ ਸੀ, ਉਹਨਾਂ ਨੂੰ ਬਿਲਕੁਲ ਆਬਵੀਅਸਲੀ ਠੰਡ ਪਊਗੀ।
ਸਰ, ਪਹਿਲਾਂ ਵੀ ਇਹਨਾਂ ਦੇ ਮਾਮਲੇ ਕੋਈ ਦਰਜ ਹੈਗਾ? ਲੱਗਦਾ ਕੋਈ ਨਾ ਕੋਈ ਹੋਰ ਖੁਲਾਸੇ ਨਿਕਲਣਗੇ।
ਦੇਖੋ, ਇਹ ਮੁੱਢਲੀ ਸਟੇਜ ਹੈ, ਅਸੀਂ ਅਜੇ ਇਹਨਾਂ ਦੇ ਰਿਕਾਰਡ ਦੀ ਜਿਹੜੀ ਜਾਂਚ ਕਰ ਰਹੇ ਹਾਂ ਤੇ ਉਹ MSC ਦੇ ਰਿਕਾਰਡ ਨੂੰ ਵਾਚ ਕੇ ਅਸੀਂ ਉਹ ਵੀ ਚੈੱਕ ਕਰ ਰਹੇ ਹਾਂ ਕਿ ਇਹਨਾਂ ਨੇ ਪਹਿਲਾਂ ਕੀ ਕੀ ਕੀਤਾ, ਉਹਦੇ ਬਾਰੇ ਵੀ ਅਸੀਂ ਚੈੱਕ ਕਰ ਰਹੇ ਹਾਂ ਰਿਕਾਰਡ।
ਸਰ, ਦੋ ਮੋਬਾਈਲ ਰਿਕਵਰ ਹੋਇਆ, ਲੱਗਦਾ ਕਿਤੇ ਨਾ ਕਿਤੇ ਇਹਨਾਂ ਨੇ ਹੋਰ ਵੀ ਕਿਤੇ ਦੁਕਾਨਦਾਰ ਨੂੰ ਮੋਬਾਈਲ ਵੇਚੇ ਹੋਣਗੇ।
ਬਿਲਕੁਲ ਬਿਲਕੁਲ, ਦੇਖੋ ਜੀ, ਅਸੀਂ ਜਿਹੜਾ ਆਫਟਰ ਰਿਮਾਂਡ ਇਹਨਾਂ ਦੀ ਪੁੱਛਗਿੱਛ ਦੌਰਾਨ ਹੀ ਇਹ ਤੱਥ ਸਾਹਮਣੇ ਆਉਣੇ ਆ। ਪੂਰੀ ਪੜਤਾਲ ਕਰਾਂਗੇ ਕਿ ਇਹਨਾਂ ਨੇ ਕੋਈ ਹੋਰ ਖੋਹਾਂ ਕਰਕੇ ਕਿਸੇ ਦੁਕਾਨਦਾਰ ਨੂੰ ਜਾਂ ਕਿਸੇ ਵਿਅਕਤੀ ਨੂੰ ਕੋਈ ਹੋਰ ਸਨੈਚ ਕੀਤਾ, ਮੋਬਾਈਲ ਤਾਂ ਨਹੀਂ ਵੇਚਿਆ ਜਾਂ ਕੋਈ ਹੋਰ ਲੁੱਟ ਖੋਹ ਤਾਂ ਨਹੀਂ ਕੀਤੀ, ਉਹਦੇ ਬਾਰੇ ਵੀ ਅਸੀਂ ਡੂੰਘਾਈ ਨਾਲ ਪੜਤਾਲ ਕਰ ਰਹੇ
ਸਰ, ਮਾੜੇ ਅਨਸਰਾਂ ਕੀ ਕਹਿਣਾ ਚਾਹੁੰਦੇ?
ਹਾਂ। ਮਾੜੇ ਅਨਸਰਾਂ ਨੂੰ ਇੱਕੋ ਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸਾਡੀ ਜਿਹੜੀ ਜ਼ਿਲ੍ਹਾ ਬਰਨਾਲਾ ਦੀ ਟੀਮ, ਮਾਨਯੋਗ SSP ਸਾਹਿਬ ਦੀ ਟੀਮ ਬੜੀ ਸਖਤੀ ਨਾਲ ਦੋਸ਼ੀਆਂ ਦੇ ਖਿਲਾਫ ਕਾਰਵਾਈ ਕਰ ਰਹੀ ਹੈ। ਅਸੀਂ ਲੱਗੇ ਹੋਏ ਹਾਂ ਵੀ ਜਾਂ ਤਾਂ ਇਹ ਆਪਣਾ ਕ੍ਰਾਈਮ ਦੀ ਦੁਨੀਆ ਛੱਡ ਜਾਣ ਜਾਂ ਫਿਰ ਸਾਡਾ ਸ਼ਹਿਰ ਬਰਨਾਲਾ ਛੱਡ ਜਾਣ, ਨਹੀਂ ਤਾਂ ਇਹਨਾਂ ਨੂੰ ਇਸੇ ਤਰ੍ਹਾਂ ਮਤਲਬ ਜਿਹੜਾ ਹੈਗਾ ਦੋਸ਼ੀਆਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਔਰ ਸਖਤੀ ਨਾਲ ਨਜਿੱਠਾਂਗੇ ਇਹਨਾਂ ਨੂੰ।
ਪਹਿਲਾਂ ਨਾਲੋਂ ਵੀ ਟੌਪ।
ਇਸ ਤੋਂ ਇਲਾਵਾ ਇੱਕ ASI Jagtar Singh ਦੀ ਸਾਡੀ ਪੁਲਿਸ ਪਾਰਟੀ ਨੂੰ ਕੱਲ੍ਹ ਉਸ ਵੇਲੇ ਸਫਲਤਾ ਮਿਲੀ ਜਦੋਂ ਦੌਰਾਨੇ ਗਸ਼ਤ ਉਹਨੂੰ ਇਤਲਾਹ ਮਿਲਦੀ ਹੈ ਕਿ ਇੱਕ ਸ਼ਖਸ ਹੈ ਜਿਹੜਾ ਗੁਰਪ੍ਰੀਤ ਸਿੰਘ ਗੋਪੀ, ਇਹ ਜਿਹੜਾ ਹੈਗਾ ਹਰਗੋਬਿੰਦਪੁਰ ਜ਼ਿਲ੍ਹਾ ਗੁਰਦਾਸਪੁਰ ਦਾ ਰਹਿਣ ਵਾਲਾ ਹੈ। ਸਾਨੂੰ ਇਤਲਾਹ ਮਿਲੀ ਕਿ ਇਹ ਇੱਥੇ ਸ਼ਹਿਰ ਬਰਨਾਲਾ ਦੇ ਵਿੱਚ ਆਪਣੀ ਕਾਰ ਦੇ ਉੱਤੇ ਸਵਾਰ ਹੋ ਕੇ ਜਿਹੜਾ ਚਿੱਟਾ ਨਸ਼ੀਲਾ ਲੋਕਾਂ ਨੂੰ ਸਪਲਾਈ ਕਰਦਾ। ਅਸੀਂ ਮੁਖਬਰੀ ਦੇ ਆਧਾਰ ਤੇ ਉਹਦੇ ਖਿਲਾਫ FIR ਦਰਜ ਕਰਕੇ ਉਹਦੀ ਇੱਕ ਸਕੀਮ ਦੇ ਤਹਿਤ ਇੱਕ ਨਾਕਾਬੰਦੀ ਕਰਕੇ, ਘੇਰਾਬੰਦੀ ਕਰਕੇ ਉਹਨੂੰ ਕਾਬੂ ਕੀਤਾ। ਕਾਬੂ ਕਰਕੇ ਉਹਦੇ ਕਬਜ਼ੇ ਦੇ ਵਿੱਚੋਂ 18.65 ਗ੍ਰਾਮ ਯਾਨੀ 18.5 ਗ੍ਰਾਮ ਦੇ ਕਰੀਬ ਜਿਹੜਾ ਚਿੱਟਾ ਨਸ਼ੀਲਾ ਸਾਨੂੰ ਬਰਾਮਦ ਹੋ ਗਿਆ। ਉਹਨੂੰ ਅਸੀਂ ਰਾਉਂਡ ਅਪ ਕੀਤਾ ਸਮੇਤ ਕਾਰ ਦੇ। ਉਹਦੀ ਜਿਹੜੀ ਹੈਗੀ ਆ ਪੁੱਛਗਿੱਛ ਜਾਰੀ ਆ। ਉਹਦਾ ਵੀ ਅੱਜ ਅਸੀਂ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰਾਂਗੇ। ਉਹਦੇ ਤੋਂ ਪਤਾ ਕਰਾਂਗੇ ਕਿ ਉਹ ਇੱਥੇ ਕਿਹਨੂੰ ਦੇਣ ਆਇਆ ਸੀ ਔਰ ਕਿੱਥੋਂ ਲੈ ਕੇ ਆਉਂਦਾ, ਉਹਦੇ ਬਾਰੇ ਵੀ ਅਸੀਂ ਜਿਹੜੀ ਉਹਦੀ ਚੈਨ ਬਾਰੇ ਚੈੱਕ ਕਰਕੇ ਆਫਟਰ ਰਿਮਾਂਡ ਜਿਹੜਾ ਰਿਕਵਰੀ ਕਰਾਵਾਂਗੇ ਜੇ ਹੋਰ ਵੀ ਹੁੰਦੀ ਹੈ।
ਸਰ, ਮੁਕੱਦਮਾ ਦਰਜ ਕਰ ਲਿਆ ਇਹਦੇ ਉੱਤੇ?
ਬਿਲਕੁਲ ਜੀ ਬਿਲਕੁਲ, ਜਿਹੜਾ FIR number ਅਸੀਂ ਜਿਹੜੀ 439 ਅਧੀਨ ਧਾਰਾ 21 NDPS act ਦਰਜ ਕੀਤਾ ਹੈ ਦੋਸ਼ੀ ਦੇ ਖਿਲਾਫ।
ਸਰ, ਪਹਿਲਾਂ ਵੀ ਮਾਮਲੇ ਹੈਗੇ ਇਹਦੇ ਜੀ?
ਬਿਲਕੁਲ, ਉਹ ਵੀ ਅਸੀਂ ਰਿਕਾਰਡ, ਕਿਉਂਕਿ ਇਹ ਹਰਗੋਬਿੰਦਪੁਰ ਗੁਰਦਾਸਪੁਰ ਦਾ ਹੈ, ਇਹਦਾ ਉੱਥੋਂ ਉਹਦੇ ਮੁਨਸ਼ੀ ਤੋਂ ਰਿਕਾਰਡ ਹਾਸਲ ਕਰਕੇ ਉੱਥੇ ਥਾਣੇ ਨਾਲ ਸੰਪਰਕ ਕਰ ਰਹੇ ਹਾਂ ਅਸੀਂ, ਤਾਂ ਕਿ ਇਹਦਾ ਜਿਹੜਾ ਪਿਛਲੇ ਰਿਕਾਰਡ ਬਾਰੇ ਵੀ ਪਤਾ ਕੀਤਾ ਜਾ ਸਕੇ।
ਸਰ, ਲੱਗਦਾ ਕਿਤੇ ਨਾ ਕਿਤੇ ਜਿਵੇਂ ਗੁਰਦਾਸਪੁਰ ਬਰਨਾਲੇ ਤੋਂ ਬਹੁਤ ਦੂਰ ਹੈ, ਉਰੇ ਕਿਹਦੇ ਨਾਲ ਤਾਲਮੇਲ ਹੋ ਸਕਦਾ?
ਇਹ ਬੰਦਾ ਸਾਨੂੰ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ ਵੀ ਪਹਿਲਾਂ ਬਰਨਾਲਾ ਦੇ ਵਿੱਚ ਇਹ ਕਿਸੇ ਪੁਰਾਣੇ ਠੇਕੇਦਾਰਾਂ ਦੇ ਨਾਲ ਬਤੌਰ ਕਰਿੰਦਾ ਜਾਂ ਉਹਨਾਂ ਦਾ ਰੇਡ ਪਾਰਟੀ ਦੇ ਵਿੱਚ ਕੰਮ ਕਰਦਾ ਹੁੰਦਾ ਸੀ ਤੇ ਇਹ ਇਸ ਕਰਕੇ ਇਹਦਾ ਜਿਹੜਾ ਲਿੰਕ ਹੈ ਉਹ ਬਰਨਾਲੇ ਦੇ ਵਿੱਚ ਹੋਣਾ ਪਾਇਆ ਗਿਆ ਤੇ ਤਾਂ ਹੀ ਇਹ ਜਿਹੜਾ ਇੱਥੇ ਇਹਨੇ ਬਰਨਾਲੇ ਨੂੰ ਟੱਚ ਕੀਤਾ।
ਸਰ, ਲੱਗਦਾ ਕਿਤੇ ਨਾ ਕਿਤੇ ਹੋਰ ਖੁਲਾਸੇ ਹੋਣਗੇ?
ਬਿਲਕੁਲ, ਦੇਖੋ ਜੀ, ਜਿਹੜਾ ਬੰਦਾ ਗੁਰਦਾਸਪੁਰ ਤੋਂ ਲੈ ਕੇ ਇੱਥੇ ਤੱਕ ਇਦਾਂ ਦਾ ਕਾਰੋਬਾਰ ਕਰਦਾ ਹੈ ਤਾਂ ਉਹਦੇ ਦੌਰਾਨੇ ਪੁੱਛਗਿੱਛ ਹੋਰ ਜਿਹੜੀਆਂ ਸੰਭਾਵਨਾਵਾਂ ਨੇ ਕਿ ਉਹਦੀਆਂ ਤਾਰਾਂ ਕਿੱਥੇ ਜੁੜੀਆਂ ਨੇ ਤੇ ਉਹ ਕਿੱਥੋਂ ਲੈ ਕੇ ਆਉਂਦਾ, ਉਹ ਸਾਰੇ ਜਿਹੜਾ ਹੈਗਾ ਦੌਰਾਨੇ ਤਫਤੀਸ਼ ਅਸੀਂ ਪੜਤਾਲ ਕਰ ਰਹੇ ਹਾਂ।
ਸਰ, ਲਗਾਤਾਰ ਪੁਲਿਸ ਵੱਲੋਂ ਨਸ਼ੇ ਨੂੰ ਠੱਲ ਪਾਉਣ ਲਈ ਲਗਾਤਾਰ ਨਾਕੇ ਵੀ ਲਗਾਏ ਜਾ ਰਹੇ, ਫੇਰ ਵੀ ਮਾੜੇ ਅਨਸਰ ਇਹ ਕੰਮ ਕਰ ਰਹੇ, ਇਹਨੂੰ ਕੀ ਵਾਰਨਿੰਗ ਦੇਣਾ ਚਾਹੁੰਦੇ ਹੋ?
ਦੇਖੋ, ਲਗਾਤਾਰ ਤੁਸੀਂ ਦੇਖਿਆ ਹੋਣਾ ਕਿ ਤਿਉਹਾਰਾਂ ਦੇ ਮੱਦੇਨਜ਼ਰ ਬੜੀ ਚੌਕਸੀ ਜਿਹੜੀ ਸ਼ਹਿਰ ਦੇ ਵਿੱਚ ਕੀਤੀ ਗਈ ਹੈ। ਮਾਨਯੋਗ ਐਸਐਸਪੀ ਸਾਹਿਬ ਖੁਦ ਉਹਨਾਂ ਨੂੰ ਮੋਨੀਟਰ ਕਰਦੇ ਨੇ ਤੇ ਸਾਰੇ ਸਾਡੇ ਸੀਨੀਅਰ ਅਫਸਰ ਵੀ ਨਾਕਿਆਂ ਦੀ ਨਿਗਰਾਨੀ ਤੇ ਪੁਲਿਸ ਦੀ ਡਿਊਟੀ ਦੀ ਨਿਗਰਾਨੀ ਕਰਦੇ ਨੇ ਤੇ ਉਹਦੇ ਆਧਾਰ ਤੇ ਹੀ ਹੈ ਕਿ ਅਸੀਂ ਇਹ ਸਾਰੀਆਂ ਚੀਜ਼ਾਂ ਸਾਨੂੰ ਪੁਲਿਸ ਦੀ ਗਸ਼ਤ ਦੌਰਾਨ ਹੀ ਭਾਵੇਂ ਇਹ ਮਾੜੇ ਅਨਸਰ ਜਿਨ੍ਹਾਂ ਨੇ ਸਨੈਚਰ ਹੋਣ, ਭਾਵੇਂ ਨਸ਼ੇ ਵਾਲੇ ਹੋਣ, ਇਹਨਾਂ ਤੇ ਰੋਜ਼ ਡੇਲੀ ਕਾਰਵਾਈਆਂ ਹੋ ਰਹੀਆਂ ਨੇ। ਜੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਕ੍ਰਾਈਮ ਕਰਨ ਵਾਲਾ ਕਦੇ ਲੁਕਿਆ ਨਹੀਂ ਰਹਿੰਦਾ, ਉਹ ਅਕਸਰ ਪੁਲਿਸ ਦੇ ਸ਼ਿਕੰਜੇ ਵਿੱਚ ਆ ਹੀ ਜਾਂਦਾ। ਤੁਸੀਂ ਜਾਂ ਤੇ ਜਿਹੜਾ ਸਾਡਾ ਡਿਸਟ੍ਰਿਕਟ ਛੱਡ ਦਿਓ ਜਾਂ ਫਿਰ ਕ੍ਰਾਈਮ ਕਰਨਾ ਬੰਦ ਕਰ ਦਿਓ।